ਹੁਣ ਆਈਏ ਨਸ਼ਿਆਂ ਦੀ ਗੱਲ। ਦੋਸਤੋ, ਇੱਕ ਐਸਾ ਕੋਹੜ ਲੱਗਿਆ ਸੀ, ਬਦਨਾਮੀ ਹੋਈ, ਪਰ ਪੰਜਾਬੀ ਜੇ ਧਾਰ ਲੈਣ ਕਿਸੇ ਕੰਮ ਨੂੰ ਖਤਮ ਕਰਨਾ, ਕਿਸੇ ਗੱਲ ਨੂੰ, ਕਿਸੇ ਕੋਈ ਮੱਥੇ ਤੇ ਲੱਗੇ ਦਾਗ ਨੂੰ ਧੋਣਾ, ਤਾਂ ਪੰਜਾਬੀ ਜੇ ਇਹ ਧਾਰ ਲੈਣ ਕਿ ਧੋਣਾ ਤਾਂ ਧੋ ਕੇ ਹਟਦੇ ਆ। ਫਿਰ ਉਸੇ ਸਿਲਸਿਲੇ 'ਚ ਮੁਹਿੰਮ ਚੱਲ ਰਹੀ ਹੈ। ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਡਰੱਗ ਦੇ ਅਗੇਂਸਟ ਬਣਾਈ ਹੈ। ਹੁਣ ਤੱਕ ਅਸੀਂ 14,381 ਸਮਗਲਰ ਜਿਹੜੇ ਨੇ ਜਾਂ ਸਪਲਾਇਰ ਨੇ, ਉਹਨਾਂ ਦੀ ਗ੍ਰਿਫਤਾਰੀ ਕਰ ਚੁੱਕੇ ਹਾਂ। 10,394 NDPS ਦੀਆਂ FIR ਹੋ ਗਈਆਂ। 253 ਵੱਡੇ ਸਮਗਲਰ ਜਿਹੜੇ ਨੇ, ਜਿਨ੍ਹਾਂ ਤੋਂ 2 ਕਿਲੋ ਹੀਰੋਇਨ ਫੜੀ ਹੈ ਔਰ ਟੋਟਲ ਰਿਕਵਰੀ 1207 ਕਿਲੋਗ੍ਰਾਮ ਹੀਰੋਇਨ ਹੈ, 1012 ਕਿਲੋਗ੍ਰਾਮ ਓਪੀਐਮ ਹੈ, 816 ਕਿਲੋਗ੍ਰਾਮ ਗਾਂਜਾ, 49.5 ਟਨ ਪੌਪੀ ਹਸਕ, ਜਿਹਨੂੰ ਪੋਸਤ ਕਹਿ ਦਿੰਦੇ ਜਾਂ ਭੁੱਕੀ ਕਹਿ ਦਿੰਦੇ, 3.07 ਕਰੋੜ ਜਿਹੜੀਆਂ ਪਿਲਜ਼ ਨੇ, ਜਿਹੜੀਆਂ ਗੋਲੀਆਂ ਨਸ਼ੇ ਵਾਲੀਆਂ, ਉਹ ਫੜੀਆਂ ਨੇ, 75,029 ਇੰਜੈਕਸ਼ਨ, 16.34 ਕਰੋੜ ਰੁਪਏ ਦੀ ਡਰੱਗ ਮਨੀ ਇਹ ਫੜੀ ਹੈ। ਸਭ ਤੋਂ ਵੱਡੀ ਗੱਲ ਹੈ ਕਿ ਅਸੀਂ 379 ਡਰੱਗ ਜਿਹੜੇ ਸਮਗਲਰ ਸੀ, ਉਹਨਾਂ ਦੀ 173 ਕਰੋੜ ਰੁਪਏ ਦੀ ਪ੍ਰਾਪਰਟੀ ਸੀਜ਼ ਕੀਤੀ ਹੈ। ਇਹ ਸਭ ਤੋਂ ਵੱਡੀ ਸੱਟ ਹੈ। ਜੇ ਤੁਸੀਂ ਕਿਸੇ ਦੇ ਪੁੱਤ ਨੂੰ ਨਸ਼ੇ ਤੇ ਲਾ ਕੇ ਪੈਸੇ ਕਮਾਉਂਦੇ ਹੋ, ਉਹ ਪੈਸੇ ਨਾਲ ਕੀ ਬਣਾਉਂਦੇ ਹੋ? ਘਰ ਬਣਾਉਂਦੇ ਹੋ, ਪਲਾਟ ਬਣਾਉਂਦੇ ਹੋ, ਸ਼ੋਰੂਮ ਬਣਾਉਂਦੇ ਹੋ। ਜਦੋਂ ਅਸੀਂ ਸ਼ੋਰੂਮ ਹੀ ਸਰਕਾਰ ਨੇ ਲੈ ਲਿਆ, ਫਿਰ ਕਾਹਦੇ ਵਾਸਤੇ ਬਣਾਉਂਦੇ ਹੋ? ਇਹ ਤਾਂ ਉਹਨਾਂ ਨੂੰ ਪਤਾ ਲੱਗੇ ਨਾ ਕਿ ਯਾਰ ਕਾਹਦੇ ਵਾਸਤੇ ਕਾਲੀ ਕਮਾਈ ਕਰਾਂਗੇ, ਸਰਕਾਰ ਨੇ ਲੈ ਲੈਣੀ ਹੈ। ਸੋ ਨਾਲ ਦੀ ਨਾਲ ਅਸੀਂ ਪ੍ਰਾਪਰਟੀ ਸੀਜ਼ ਕਰਦੇ ਹਾਂ ਹੁਣ। ਸੋ ਇਸ ਕਰਕੇ ਸਾਡਾ 83% ਕਨਵਿਕਸ਼ਨ ਰੇਟ ਹੋ ਗਿਆ NDPS act ਕੇਸਾਂ ਦਾ, 83%, ਹਾਈਐਸਟ ਇਨ 5 ਇਅਰਸ। ਕੇਸ ਤਾਂ ਦਰਜ ਹੋ ਜਾਂਦਾ, ਪਰ ਕਈ ਵਾਰੀ ਅੱਗੇ ਨਹੀਂ ਜਾਂਦਾ ਕੇਸ। ਅਸੀਂ ਵੱਡੇ ਵੱਡੇ ਵਕੀਲ ਇਸ ਗੱਲ ਤੇ ਲਾਏ ਹੋਏ ਨੇ। ਪਿੰਡਾਂ 'ਚੋਂ ਬਹੁਤ ਸਹਿਯੋਗ ਮਿਲ ਰਿਹਾ ਹੈ ਕਿ ਅਸੀਂ ਖਤਮ ਕਰਨਾ, ਕਿਉਂਕਿ ਇੱਕ ਮੁਹਿੰਮ ਬਣਾਉਣੀ ਪਊਗੀ। ਬੱਚਿਆਂ ਨੂੰ ਖੇਡਾਂ ਵੱਲ ਲਾਈਏ, ਬੱਚਿਆਂ ਨੂੰ ਨੌਕਰੀਆਂ ਦੇਈਏ। ਕੱਲ ਮੈਂ 417 ਨੌਕਰੀਆਂ ਦਿੱਤੀਆਂ, ਉਹਨੂੰ ਮਿਲਾ ਕੇ 44,666 ਹੋ ਗਈਆਂ ਸਰਕਾਰੀ ਨੌਕਰੀਆਂ। ਔਰ ਘਰੇ ਬੈਠਿਆਂ ਨੂੰ ਚਿੱਠੀ ਆਈ ਹੈ। ਔਰ ਕੋਈ ਕਹਿੰਦਾ ਸੀ ਮੈਂ ਆਈਲੈਟਸ ਕਰ ਰੱਖੀ ਹੈ, ਮੈਂ ਬਾਹਰ ਜਾਣਾ ਸੀ, ਪਰ ਚਿੱਠੀ ਆ ਗਈ, ਮੈਂ ਹੁਣ ਜਾਂਦਾ ਨਹੀਂ ਕੈਨੇਡਾ। ਮੈਂ ਇਹੀ ਕਹਿਣਾ ਨੌਜਵਾਨਾਂ ਨੂੰ, ਮੁੰਡੇ ਕੁੜੀਆਂ ਨੂੰ ਕਿ ਪੜ੍ਹ ਲਓ, ਮਿਹਨਤ ਕਰ ਲਓ, ਕੰਪੀਟੀਸ਼ਨ ਐਗਜ਼ਾਮ ਦੀ ਤਿਆਰੀ ਕਰ ਲਓ, ਬਿਲਕੁਲ ਕੋਈ ਰੁਪਈਏ ਦੀ ਚਿੰਤਾ ਨਹੀਂ ਕਰਨੀ ਕਿ ਸਾਡੇ ਕੋਲੇ ਰਿਸ਼ਵਤ ਦੇਣ ਨੂੰ ਪੈਸੇ ਨਹੀਂ, ਰਿਸ਼ਵਤ ਚੱਲਣੀ ਨਹੀਂ। ਨਾ ਇਹ ਚਿੰਤਾ ਕਰਨੀ ਹੈ ਸਾਨੂੰ ਕੋਈ ਮੰਤਰੀ ਨਹੀਂ ਜਾਣਦਾ ਜਾਂ ਵੱਡਾ ਬੰਦਾ ਨਹੀਂ ਜਾਣਦਾ, ਉਹਦੀ ਵੀ ਸਿਫਾਰਿਸ਼ ਚੱਲਣੀ ਨਹੀਂ। ਤੁਹਾਡੇ ਨੰਬਰ ਜੇ ਆ ਗਏ, ਤੁਹਾਨੂੰ ਘਰੇ ਚਿੱਠੀ ਆਊ ਕਿ ਆਹ ਕੁਰਸੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ। ਇਹੀ ਸੁਪਨੇ ਜਿਹੜੇ ਸ਼ਹੀਦਾਂ ਦੇ ਸੀ ਕਿ ਨੌਜਵਾਨਾਂ ਨੂੰ ਕੰਮਕਾਰ ਮਿਲੇ। ਕਿਉਂ ਛੱਡੀਏ ਧਰਤੀ ਅਸੀਂ ਆਪਣੀ? ਸ਼ਹੀਦ ਆਜ਼ਮ ਦੀ ਧਰਤੀ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਹੈ। ਕੋਈ ਪਿੰਡ ਇਹੋ ਜਿਹਾ ਨਹੀਂ ਹੋਣਾ ਜਿੱਥੇ ਕੋਈ ਕਾਰਗਿਲ ਦੇ ਸ਼ਹੀਦ ਦਾ ਗੇਟ ਨਾ ਹੋਵੇ, ਜਾਂ ਆਜ਼ਾਦੀ ਦੇ ਸ਼ਹੀਦ ਦਾ ਗੇਟ ਨਾ ਹੋਵੇ, ਜਾਂ ਬੱਬਰ ਲਹਿਰ ਦਾ ਜਾਂ ਗਦਰੀ ਬਾਬਿਆਂ ਦੇ ਸੰਘਰਸ਼ ਦਾ ਕੋਈ ਗੇਟ ਨਾ ਬਣਿਆ ਹੋਵੇ, ਜਾਂ ਯਾਦਗਾਰ ਨਾ ਬਣੀ ਹੋਵੇ, ਜਾਂ ਬੁੱਤ ਨਾ ਲੱਗਿਆ ਹੋਵੇ। ਇੰਨੀ ਕੁਰਬਾਨੀਆਂ ਵਾਲੀ ਧਰਤੀ ਤੁਹਾਨੂੰ ਮਿਲਣੀ ਹੋਈ ਨਹੀਂ ਕਿਤੇ। ਮੈਂ ਪੂਰੀ ਦੁਨੀਆ ਘੁੰਮੀ ਹੋਈ ਹੈ, ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਦੇ ਵੈਸਟ ਕੋਸਟ ਤੱਕ, ਕਿਤੇ ਇੰਨੀ ਵਧੀਆ ਧਰਤੀ ਹੈ ਨਹੀਂ। ਆਪਾਂ ਕਿਉਂ ਛੱਡ ਕੇ ਜਾ ਰਹੇ ਹਾਂ? ਕਿਉਂਕਿ ਸਿਸਟਮ ਖਰਾਬ ਸੀ। ਆਪਾਂ ਸਿਸਟਮ ਠੀਕ ਕਰਦੇ ਹਾਂ, ਆਓ ਮਿਲ ਕੇ ਸਿਸਟਮ ਠੀਕ ਕਰੀਏ ਤੇ ਆਪਾਂ ਇਸੇ ਧਰਤੀ ਤੇ ਗਿੱਧੇ ਭੰਗੜੇ ਦੁਬਾਰੇ ਵਾਪਸ ਲੈ ਕੇ ਆਈਏ, ਇਸੇ ਧਰਤੀ ਤੇ ਖੁਸ਼ੀਆਂ ਆਉਣ, ਰੰਗਲਾ ਪੰਜਾਬ ਬਣਾਈਏ। ਸੜਕ ਸੁਰੱਖਿਆ ਫੋਰਸ ਬਣਾਈ ਹੈ ਇੱਕ ਨਵੀਂ, ਪਹਿਲੀ ਵਾਰ ਹੋਇਆ ਪੰਜਾਬ ਪਹਿਲਾ ਸੂਬਾ ਜਿਹਦੇ ਕੋਲੇ ਆਪਦੀ ਪੁਲਿਸ ਹੈ ਸੜਕਾਂ ਵਾਲੀ। ਤੁਸੀਂ ਦੇਖਿਆ ਹੋਣਾ 116 ਟੋਇਟਾ ਹੀਲਿਕਸ ਗੱਡੀਆਂ ਦਿੱਤੀਆਂ ਨੇ, ਜਿਹੜੀਆਂ ਦੇਸ਼ ਦੇ ਵਿੱਚ ਕਿਸੇ ਪੁਲਿਸ ਕੋਲੇ ਗੱਡੀਆਂ ਨਹੀਂ ਹੈਗੀਆਂ ਇਹੋ ਜਿਹੀਆਂ। ਉਹਨਾਂ ਕੋਲੇ ਗੈਸ ਕਟਰ ਨੇ, ਉਹਨਾਂ ਕੋਲੇ ਆਰੀ ਦੇ ਬਲੇਡ ਨੇ, ਸਟ੍ਰੈਚਰ ਹੈ, ਫਸਟ ਏਡ ਦਾ ਸਮਾਨ ਹੈ। ਰੱਬ ਨਾ ਕਰੇ ਕੋਈ ਐਕਸੀਡੈਂਟ ਹੁੰਦਾ, ਉਹ ਇਮੀਡੀਏਟਲੀ ਪਹੁੰਚ ਜਾਂਦੇ ਨੇ। ਤੇ ਉਹਨਾਂ ਨੇ ਪਿਛਲੇ ਸਾਲ ਦੇ ਮੁਕਾਬਲੇ ਡਾਟਾ ਮੰਗਾਇਆ ਮੈਂ, 1 ਫਰਵਰੀ ਨੂੰ ਲਾਂਚ ਕੀਤੀ ਸੀ ਸੜਕ ਸੁਰੱਖਿਆ ਫੋਰਸ, 1 ਫਰਵਰੀ ਤੋਂ ਅੱਜ 15 ਅਗਸਤ ਹੋ ਗਈ। 1 ਫਰਵਰੀ ਤੋਂ 15 ਅਗਸਤ ਤੱਕ ਘੱਟੋ ਘੱਟ 1300 ਤੋਂ 1400 ਦੇ ਵਿੱਚ ਵਿੱਚ ਜਾਨਾਂ ਬਚਾਤੀਆਂ ਉਹਨਾਂ ਨੇ। ਜਿਹੜੇ ਪਿਛਲੇ ਸਾਲ ਇੰਨੇ ਮਰੇ ਸੀ, ਇਸ ਸਾਲ ਉਹਨਾਂ ਦੀਆਂ ਜਾਨਾਂ ਬਚ ਗਈਆਂ, ਕਿਉਂਕਿ ਟਾਈਮ ਤੇ ਪਹੁੰਚ ਗਏ, ਟਾਈਮ ਤੇ ਜਾ ਕੇ ਪੱਟੀ ਹੋ ਗਈ, ਲਹੂ ਖੂਨ ਬੰਦ ਹੋ ਗਿਆ, ਹਸਪਤਾਲ 'ਚ ਪਹੁੰਚਾਤੇ। ਤੇ ਨਾਲ ਨਾਲ 80 ਤੋਂ 90 ਲੱਖ ਦੇ ਕਰੀਬ ਕੈਸ਼ ਜਾਂ ਜੇਵਰਾਤ ਜਿਹੜੇ ਗੱਡੀ 'ਚ ਰਹਿ ਜਾਂਦੇ ਐਕਸੀਡੈਂਟ ਵੇਲੇ, ਉਹ ਵੀ ਉਹਨਾਂ ਦੇ ਘਰਾਂ 'ਚ ਜਾ ਕੇ ਦੇ ਕੇ ਆਏ ਨੇ। ਕਿਉਂਕਿ ਉਸ ਵੇਲੇ ਤਾਂ ਜਾਨ ਬਚਾਉਣ ਦੀ ਚਿੰਤਾ ਹੀ ਹੁੰਦੀ ਹੈ ਬਸ, ਉਸ ਵੇਲੇ ਕੌਣ ਦੇਖਦਾ ਮੇਰਾ ਪਰਸ ਗੱਡੀ 'ਚ ਪਿਆ ਜਾਂ ਮੇਰੇ ਗਹਿਣੇ ਪਏ ਨੇ। ਤਾਂ ਪੁਲਿਸ ਜਿਹੜੀ ਹੈ, ਐਸਐਸਐਫ ਹੈ ਜਿਹੜੀ, ਸ਼ਾਨਦਾਰ ਕੰਮ ਕਰ ਰਹੀ ਹੈ। ਮੈਂ ਐਸਐਸਐਫ ਨੂੰ, ਕਿਉਂਕਿ ਪੀਏਪੀ ਦੇ ਹੀ ਮੁੰਡੇ ਕੁੜੀਆਂ ਲਏ ਨੇ, ਬਹੁਤ ਸ਼ਾਨਦਾਰ। ਮੈਂ ਕਈ ਵਾਰੀ ਖੜ ਵੀ ਜਾਂਦਾ ਉਹਨਾਂ ਕੋਲੇ, ਰਾਤ ਬਰਾਤੇ ਜਾਂਦਾ ਆਉਂਦਾ, ਬਿਲਕੁਲ ਮੁਸਤੈਦ ਨੇ ਔਰ ਉਹਨਾਂ ਨੇ ਕਮਾਲ ਕੀਤੀ ਹੈ। ਸੋ ਐਸਐਸਐਫ ਇੱਕ ਕਾਮਯਾਬ ਚੱਲ ਰਹੀ ਹੈ। ਔਰ ਮੈਨੂੰ ਹੁਣ ਦੂਜੇ ਸੂਬਿਆਂ ਦੇ ਮੁੱਖ ਮੰਤਰੀ ਪੁੱਛ ਰਹੇ ਨੇ, ਇਹਨਾਂ ਦੀ ਟ੍ਰੇਨਿੰਗ ਕਿੱਥੋਂ ਕਰਾਈ ਸੀ, ਇਹ ਕਿਵੇਂ ਕਰਦੇ ਹੁੰਦੇ ਹੋ, ਸਾਨੂੰ ਦੱਸ ਦਿਓ। ਅਸੀਂ ਕਿਹਾ ਜੀ ਇਹ ਸਾਡਾ ਕਾਪੀਰਾਈਟ ਹੈ, ਹੁਣ ਤੁਸੀਂ ਸਾਡੇ ਕੋਲੇ ਆਓ, ਅਸੀਂ ਤੁਹਾਨੂੰ ਟ੍ਰੇਨਿੰਗ ਦੇਵਾਂਗੇ, ਅਸੀਂ ਤੁਹਾਨੂੰ ਦੱਸਾਂਗੇ ਕਿ ਗੱਡੀ ਕਿੱਥੇ, ਕਿਹੜੀ ਗੱਡੀ ਵਰਤਣੀ ਹੈ, ਉਹ 'ਚ ਗੱਡੀ 'ਚ ਕਿਹੜੇ ਕੈਮਰੇ ਲਾਉਣੇ ਆ। ਪਰ ਹਾਂ, ਉਹਦੇ ਵਾਸਤੇ ਬਦਲੇ ਅਸੀਂ ਪੈਸੇ ਲਵਾਂਗੇ ਟ੍ਰੇਨਿੰਗ ਦੇਣ ਦੇ ਬਦਲੇ, ਕਿਉਂਕਿ ਪੰਜਾਬੀ ਹਾਂ ਅਸੀਂ। ਅਸੀਂ ਹੁਣ ਮੁਫਤ ਨਹੀਂ ਦੇਣੀ ਕੋਈ ਚੀਜ਼। ਬਹੁਤ ਚਿਰ ਹੋ ਗਿਆ ਅਸੀਂ ਮੁਫਤ ਦੇ ਵਿੱਚ ਚਾਵਲ ਦਿੰਦੇ ਰਹੇ, ਚਾਵਲ ਕਾਹਦਾ, ਪਾਣੀ ਹੀ ਦਿੰਦੇ ਰਹੇ। ਤੇ ਹੁਣ ਅਸੀਂ ਪ੍ਰੋਫੈਸ਼ਨਲ ਹੋ ਗਏ ਹਾਂ। ਅਸੀਂ ਆਪਣੇ ਸੂਬੇ ਨੂੰ ਨੰਬਰ 1 ਸੂਬਾ ਬਣਾਉਣਾ ਹੈ। ਭਾਰਤ ਨੰਬਰ ਦੇਸ਼ ਜਿਹੜਾ ਤਾਂ ਬਣੂਗਾ ਜੇ ਨੰਬਰ 1 ਸੂਬਾ ਪੰਜਾਬ ਬਣੂਗਾ। ਸੋ ਅੱਜ ਇੱਕ ਹੋਰ ਸ਼ਾਇਦ ਬਹੁਤ ਘੱਟ ਲੋਕਾਂ ਨੂੰ ਪਤਾ ਹੋਊਗਾ ਜਿਹੜੀ ਗੱਲ ਹੁਣ ਮੈਂ ਕਹਿਣ ਲੱਗਿਆ ਕਿ ਅੱਜ ਦੇ ਦਿਨ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਚਾਚਾ ਜੀ ਸ਼ਹੀਦ ਅਜੀਤ ਸਿੰਘ, ਉਹਨਾਂ ਦੀ ਵੀ ਡੈਥ ਐਨਵਰਸਰੀ ਹੈ। ਤੁਸੀਂ ਦੇਖੋ, ਜਲਾਵਤਨੀ ਕੱਟੀ, ਪਗੜੀ ਸੰਭਾਲ ਜੱਟਾ ਦੇ ਬਾਨੀ ਸੀ ਉਹ। ਦੇਸ਼ ਨਿਕਾਲਾ ਮਿਲ ਗਿਆ, ਜਰਮਨੀ 'ਚ ਰਹੇ। ਭਗਤ ਸਿੰਘ ਨੂੰ ਚਿਣਗ ਵੀ ਆਪਣੇ ਚਾਚੇ ਤੋਂ ਹੀ ਲੱਗੀ ਸੀ ਜਦੋਂ ਦਮੂਕਾਂ ਬੀਜਣ ਦੀ ਗੱਲ ਕਰਦਾ ਸੀ। ਦੇਸ਼ 'ਚ ਆ ਗਏ, ਡਲਹੌਜੀ ਸੀ। ਜਦੋਂ 15 ਅਗਸਤ ਹੋਈ, ਅੱਜ ਦਾ ਦਿਨ ਆਇਆ, ਅੱਜ ਦੇ ਦਿਨ ਉਹਨਾਂ ਦੀ ਮੌਤ ਹੋ ਗਈ। ਔਰ ਜਾਂਦੇ ਹੋਇਆਂ ਦੇ ਲਫ਼ਜ਼ ਸੀ, ਚਲੋ ਸ਼ੁਕਰ ਹੈ ਆਖਰੀ ਸਾਹ ਜਿਹੜੇ ਨੇ ਉਹ ਆਜ਼ਾਦੀ 'ਚ ਲੈ ਕੇ ਚੱਲੇ ਆ, ਆਖਰੀ ਸਾਹ ਆਜ਼ਾਦੀ 'ਚ ਲੈ। ਇਹੋ ਜਿਹੇ ਸਾਡੇ ਕੋਲੇ ਸ਼ਹੀਦ, ਇਹੋ ਜਿਹੇ ਪਰਵਾਨੇ ਪਏ ਆ। ਸੋ ਤੁਸੀਂ ਬਹੁਤ ਚਿਰ ਦੇ ਬੈਠੇ ਹੋ, ਪਰਫਾਰਮ ਵੀ ਕਰਨਾ ਹੈ, ਮੁੰਡੇ ਪਰੇਡ ਵਾਲੇ ਖੜੇ ਨੇ ਕਾਫੀ ਦੇਰ ਤੋਂ। ਮੈਂ ਇੰਨਾ ਹੀ ਕਹੂੰਗਾ ਅੱਜ ਦੇ ਦਿਨ ਤੇ ਕਿ ਇਕੱਠੇ ਰਹਿਣਾ ਹੈ। ਔਰ ਪੰਜਾਬ ਜਿਹੜਾ ਉਹਦੀ ਧਰਤੀ ਇੰਨੀ ਜਰਖੇਜ ਹੈ, ਜੋ ਮਰਜ਼ੀ ਬੀਜ ਸੁੱਟ ਦੋ ਉੱਗ ਜੂਗਾ, ਜੋ ਮਰਜ਼ੀ ਬੀਜ ਬੀਜ ਦੋ ਉੱਗ ਜੂਗਾ, ਪਰ ਇੱਕ ਨਫ਼ਰਤ ਦਾ ਬੀਜ ਪੰਜਾਬ ਦੀ ਧਰਤੀ ਤੇ ਉੱਗ ਨਹੀਂ ਸਕਦਾ। ਇਸ ਗੱਲ ਦੀ ਮੈਂ ਸਾਰੀ ਦੁਨੀਆ ਨੂੰ ਜਿਹੜੀ ਹੈ ਉਹ ਜਾਣਕਾਰੀ ਦੇਣੀ ਚਾਹੁੰਦਾ ਕਿ ਸਾਡੀ ਸੋਸ਼ਲ ਬੌਂਡਿੰਗ ਨੂੰ ਤੋੜਨ ਦੀ ਕੋਸ਼ਿਸ਼ ਨਾ ਕਰਿਓ ਕਦੇ ਕਿ ਅਸੀਂ ਇਹਨੂੰ ਇੱਧਰਲੇ ਸਮਾਜ ਨੂੰ ਇੱਧਰਲੇ ਸਮਾਜ ਨਾਲ ਲੜਾ ਦਾਂਗੇ। ਸਾਡੀਆਂ ਈਦਾਂ, ਸਾਡੀਆਂ ਸ਼ਬਰੀਦਾਂ, ਸਾਡੀਆਂ ਰਾਮਨੌਮੀਆਂ, ਸਾਡੇ ਗੁਰਪੁਰਬ, ਸਾਡੀਆਂ ਕ੍ਰਿਸਮਸਾਂ, ਸਾਡੀਆਂ ਹਨੂਮਾਨ ਜਯੰਤੀਆਂ ਸਭ ਸਾਂਝੀਆਂ ਨੇ। ਸਾਨੂੰ ਰਾਮਨੌਮੀ ਵੇਲੇ ਜਾਂ ਗੁਰਪੁਰਬ ਵੇਲੇ ਕਰਫਿਊ ਲਾਉਣ ਦੀ ਲੋੜ ਨਹੀਂ ਪੈਂਦੀ। ਸਾਡੇ ਤਾਂ ਇੱਥੇ ਸਾਰੇ ਬੰਦੇ ਇਕੱਠੇ ਇੱਕ ਦੂਜੇ ਦਾ ਸਾਥ ਦੇ ਕੇ ਇੱਕ ਦੂਜੇ ਤਿਉਹਾਰਾਂ ਦੇ ਵਿੱਚ ਜਾ ਕੇ ਅਸੀਂ ਖੁਸ਼ੀ ਮਹਿਸੂਸ ਕਰਦੇ ਹਾਂ। ਸੋ ਆਓ ਇਕੱਠੇ ਰਹੀਏ, ਏਕਾ ਰੱਖੀਏ। ਸ਼ਹੀਦਾਂ ਦਾ ਇਹੀ ਸੁਪਨਾ ਸੀ। ਦੇਖੋ, ਭਗਤ ਸਿੰਘ ਜੀ ਇੱਥੋਂ ਸੀ, ਅਸ਼ਫਾਕ ਉੱਲਾ ਯੂਪੀ ਤੋਂ ਸੀ, ਸੁਭਾਸ਼ ਚੰਦਰ ਬੋਸ ਬੰਗਾਲ ਤੋਂ ਸੀ, ਚੰਦਰ ਸ਼ੇਖਰ ਆਜ਼ਾਦ ਯੂਪੀ ਤੋਂ ਸੀ, ਕਿੰਨੇ ਸ਼ਹੀਦ ਸੀ, ਰਾਜਗੁਰੂ ਪੂਨੇ ਤੋਂ ਸੀ। ਫਿਰ ਸਾਰਾ ਦੇਸ਼ ਹੀ ਤਾਂ ਲੜ ਰਿਹਾ ਸੀ। ਹੁਣ ਆਪਾਂ ਇਹ ਨਾ ਵੰਡੀਏ ਕਿ ਭਗਤ ਸਿੰਘ ਸਾਡਾ ਸੀ, ਚੰਦਰ ਸ਼ੇਖਰ ਆਜ਼ਾਦ ਉਹਨਾਂ ਦਾ ਸੀ, ਨਾ, ਉਹ ਸਾਰੇ ਮੁਲਕ ਦੇ ਹੀ ਸੀ। ਸੋ ਉਹਨਾਂ ਨੇ ਤਾਂ ਇਹੀ ਲਿਖਿਆ ਸੀ ਸ਼ਹੀਦ ਆਜ਼ਮ ਭਗਤ ਸਿੰਘ ਨੇ ਕਿ "इस कदर वाकिफ हो गई है मेरी कलम मेरे किरदार से"। ਇੰਨਾ ਦੇਸ਼ ਭਗਤੀ ਚ, ਇੰਨਾ ਕੰਟਰੀ ਨੂੰ ਆਜ਼ਾਦ ਕਰਾਉਣ ਵਾਸਤੇ ਇਨਕਲਾਬ ਦੇ ਵਿੱਚ ਡੁੱਬ ਗਏ ਸੀਗੇ ਕਿ ਭਗਤ ਸਿੰਘ ਨੇ ਇਹ ਸ਼ੇਰ ਲਿਖਿਆ ਕਿ "इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है"।
ਸੋ ਇਹ ਬਹੁਤ ਵੱਡੇ ਲੋਕਾਂ ਦੀਆਂ ਗੱਲਾਂ ਨੇ। ਆਪਾਂ ਨੂੰ ਉਹਨਾਂ ਦੇ ਥੋੜ੍ਹੇ ਥੋੜ੍ਹੇ ਥੋੜ੍ਹਾ ਥੋੜ੍ਹਾ ਵੀ ਚੱਲ ਜਾਈਏ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ, ਤਾਂ ਸ਼ਾਇਦ ਆਪਣਾ ਮੁਲਕ ਜਿਹੜਾ ਉਹ ਨੰਬਰ 1 ਬਣ ਜਾਊਗਾ, ਦੇਸ਼ ਪੰਜਾਬ ਰੰਗਲਾ ਬਣ ਜਾਊਗਾ। ਸ੍ਰੀ ਗੁਰੂ ਨਾਨਕ ਸਾਹਿਬ ਨੇ ਅੱਜ ਤੋਂ ਕਿੰਨੇ ਸੌ ਸਾਲ ਪਹਿਲਾਂ ਲਿਖਤਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸੋ ਅਸੀਂ ਪਵਨ ਜਿਹੜੀ ਹੈ ਹਵਾ, ਹਵਾ ਨੂੰ ਗੁਰੂ ਦਾ ਦਰਜਾ, ਪਾਣੀ ਨੂੰ ਪਿਤਾ ਦਾ ਦਰਜਾ, ਧਰਤੀ ਨੂੰ ਮਾਤਾ ਦਾ ਦਰਜਾ, ਕਿ ਤਿੰਨੇ ਬਚਾ ਲਓ। ਆਪਾਂ ਨੂੰ ਇਹ ਤਿੰਨੇ ਬਚਾਉਣੇ ਪੈਣਗੇ। ਅੱਜ ਇਹ ਅਹਿਦ ਲੈਣਾ ਪਊਗਾ ਆਪਾਂ ਨੂੰ ਕਿ ਆਪਾਂ ਤਿੰਨਾਂ ਨੂੰ ਬਚਾਉਣਾ ਵੀ ਹੈ ਔਰ ਤਿੰਨਾਂ ਨੂੰ ਬਚਾ ਕੇ ਔਰ ਦੱਸਣਾ ਵੀ ਪਊਗਾ ਦੁਨੀਆ ਨੂੰ ਕਿ ਅਸੀਂ ਆਪਣੇ ਗੁਰੂਆਂ ਦੇ, ਆਪਣੇ ਸ਼ਹੀਦਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਰਹੇ ਹਾਂ ਤੇ ਜੋ ਸੁਪਨੇ ਸ਼ਹੀਦਾਂ ਨੇ ਲਏ ਸੀ, ਉਹ ਆਜ਼ਾਦੀ ਨੂੰ ਅਸੀਂ ਘਰ ਘਰ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਲੋਕ ਭਲਾਈ ਦੀਆਂ ਸਕੀਮਾਂ ਲਾਗੂ ਹੋਣਗੀਆਂ। ਜੇ ਮੈਂ ਪੜ੍ਹਨ ਲੱਗ ਜਾਂ ਬਹੁਤ ਲੰਬਾ ਹੋ ਜਾਊਗਾ, ਪਰ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਊਗਾ। ਬਹੁਤ ਸਾਰੇ ਮੁੰਡੇ ਕੁੜੀਆਂ ਨੂੰ ਭਰਤੀ ਕਰ ਰਹੇ ਹਾਂ ਔਰ ਨਾਲ ਨਾਲ ਨਵੀਆਂ ਭਰਤੀਆਂ ਕ੍ਰੀਏਟ ਕਰ ਰਹੇ ਹਾਂ ਪੁਲਿਸ ਦੇ ਵਿੱਚ। ਤੁਸੀਂ ਹੈਰਾਨ ਹੋ ਜਾਓਗੇ, 2001 ਦੇ ਵਿੱਚ ਵੀ 80,000 ਸੀ ਪੁਲਿਸ, 2024 'ਚ ਵੀ 80,000 ਹੀ ਹੈ। ਕਿੰਨੀ ਪਾਪੂਲੇਸ਼ਨ ਵੱਧ ਗਈ, ਕ੍ਰਾਈਮ ਵੱਧ ਗਿਆ, ਤਾਂ ਪੁਲਿਸ ਦੀ ਨਫਰੀ ਨਹੀਂ ਵਧੀ। ਤਾਂ ਅਸੀਂ ਹੁਣ ਨਵਾਂ ਵਿਧਾਨ ਸਭਾ ਦੇ ਵਿੱਚ ਲੈ ਕੇ ਆਉਣਾ ਹੈ, ਹੁਣ ਆਉਣ ਵਾਲੀ ਮੌਨਸੂਨ ਸੈਸ਼ਨ 'ਚ 10,000 ਨਵੀਆਂ ਪੋਸਟਾਂ ਕ੍ਰੀਏਟ ਕਰ ਰਹੇ ਹਾਂ ਪੰਜਾਬ ਪੁਲਿਸ ਦੇ ਵਿੱਚ। ਔਰ ਇਹਨੂੰ ਮੈਂ ਹੁਣ 90,000 ਤੇ ਲੈ ਗਿਆ। ਇਹ ਮੇਰਾ ਸੁਪਨਾ, ਮੈਂ 1.25 ਲੱਖ ਤੇ ਲੈ ਕੇ ਜਾਣਾ ਹੌਲੀ ਹੌਲੀ, ਤਾਂ ਕਿ ਸਾਡੇ ਮੁੰਡੇ ਕੁੜੀਆਂ ਨੂੰ ਕੰਮ ਮਿਲੇ, ਲਾਅ ਐਂਡ ਆਰਡਰ ਠੀਕ ਰਹੇ ਤੇ ਸਾਨੂੰ ਜਿਹੜਾ ਉਹ ਜੀਵਨ ਪੱਧਰ ਸਾਡਾ ਉੱਚਾ ਚੱਕਣ, ਸਾਨੂੰ ਕੋਈ ਇੰਡਸਟਰੀ ਹੈ ਜਾਂ ਕੋਈ ਹੋਰ ਹੈ, ਆਵੇ ਇੱਥੇ, ਉਹਨਾਂ ਨੂੰ ਵੀ ਪਤਾ ਲੱਗੇ ਕਿ ਰੰਗਲਾ ਪੰਜਾਬ ਹੈ। ਸੋ ਰੰਗਲੇ ਪੰਜਾਬ ਨੂੰ ਬਣਾਉਣ ਵਾਸਤੇ ਸਾਥ ਦਿਓ। ਅੱਜ ਵੀ ਮੈਂ ਹੁਣ ਰੰਗਲੇ ਪੰਜਾਬ ਦੀ ਝਲਕ ਦੇਖੂੰਗਾ ਇਸ ਤੋਂ ਬਾਅਦ। ਗਿੱਧਾ, ਭੰਗੜਾ, ਉਹ ਗੱਤਕੇ ਵਾਲੀ ਟੀਮ ਬੈਠੀ ਹੈ ਤੇ ਨਾਲ ਗਿੱਧੇ ਵਾਲੀਆਂ ਕੁੜੀਆਂ ਬੈਠੀਆਂ, ਭੰਗੜੇ ਵਾਲੇ ਮੁੰਡੇ ਬੈਠੇ ਆ, ਬੱਚੇ ਰੰਗ ਬਰੰਗੀਆਂ ਤਿਤਲੀਆਂ ਬਣ ਬਣ ਕੇ ਬੈਠੇ ਨੇ, ਬੜੇ ਸੋਹਣੇ ਲੱਗ ਰਹੇ ਨੇ। ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਆਜ਼ਾਦੀ ਦਿਵਸ ਦੀਆਂ ਔਰ ਦੇਸ਼ ਜਿਹੜਾ ਉਹ ਤਰੱਕੀ ਕਰੇ, ਇਹੀ ਕਾਮਨਾ ਕਰਦਾ ਹੋਇਆ ਮੈਂ ਤੁਹਾਡੇ ਤੋਂ ਵਿਦਾ ਲੈਣਾ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ, ਜੈ ਹਿੰਦ।